ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਸੰਪਰਦਾ ਕਾਰ ਸੇਵਾ ਬਾਬਾ ਤਾਰਾ ਸਿੰਘ ਸਰਹਾਲੀ ਸਾਹਿਬ ਵਾਲਿਆਂ ਦੇ ਵਰਸਾਏ ਸੰਤ ਬਾਬਾ ਸੁੱਖਾ ਸਿੰਘ ਜੀ ਦੀ ਅਗਵਾਈ ਹੇਠ ਜਿੱਥੇ ਲੰਮੇ ਸਮੇਂ ਤੋਂ ਹੜ੍ਹ ਪ੍ਰਭਾਵਿਤ ਇਲਾਕੇ ਅੰਦਰ ਸੇਵਾਵਾਂ ਜਾਰੀ ਹਨ, ਉੱਥੇ ਅਜਨਾਲਾ ਸੈਕਟਰ ਅੰਦਰ ਬਾਬਾ ਜੀ ਦੇ ਸੇਵਾਦਾਰ ਪਿੰਡ ਰੱਤਾਖੇੜਾ ਮੁਕਤਸਰ ਸਾਹਿਬ ਤੋਂ ਵੱਡੀਆਂ ਸੇਵਾਵਾਂ ਲੈ ਕੇ ਪੁੱਜੇ ਅਤੇ ਇਹਨਾਂ ਸੰਗਤਾਂ ਵੱਲੋਂ ਹੜ੍ਹ ਪੀੜਤਾਂ ਦੇ ਡੰਗਰਾਂ ਲਈ ਤੂੜੀ, ਚੋਕਰ ਅਤੇ ਸੁੱਕੀਆਂ ਰਸਦਾਂ ਲੈ ਕੇ ਆਂਦੀਆਂ ਗਈਆਂ। ਇਸ ਸੰਬੰਧੀ Lok Hit Punjabi channel ਵੱਲੋਂ ਇੱਕ ਵਿਸ਼ੇਸ਼ ਰਿਪੋਰਟ ਪੇਸ਼ ਹੈ। ਸਾਡੇ ਚੈਨਲ ਨੂੰ YouTube ਤੇ ਸਬਸਕ੍ਰਾਈਬ, Facebook, Instagram ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਇਹ ਤੁਹਾਡੇ ਪਿੰਡ ਦੇ ਬੰਦੇ ਨੇ ਸਾਡੇ ਬਹੁਤ ਬਣਾਈ ਇੱਥੇ ਆ ਕੇ। ਬਹੁਤ ਆਪਣਾ ਸਾਡਾ ਵਾ। ਸਿੰਘਾਂ ਨੂੰ ਸੱਦਿਆ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕੌਣ ਜਾ ਰਿਹਾ ਇੱਥੋਂ? ਇਹ ਲਿੰਕ ਵਾਲਾ ਬੰਦਾ ਜਿਹੜਾ ਇਹਨਾਂ ਦੇ ਹੈਗੇ ਫੋਨ ਕੀਤਾ। ਤੁਸੀਂ ਪਾਸ ਫੋਨ ਕਰਕੇ ਬੇੜਾ ਲਾ ਕੇ ਜਾਣੇ ਇੱਥੇ। ਉਹ ਕਹਿੰਦੇ ਤੁਸੀਂ ਇੱਕ ਸਰਪੰਚ ਪੱਬੇ ਵਾਲੀ ਦਾ ਠੇਕਾ ਨੰਬਰ, ਇੱਕ ਬੋਰੇ ਦਾ ਨੰਬਰ ਦੇ ਹੈਗਾ ਜੀ। ਹਾਂਜੀ, ਤੇ ਜਿਹੜੇ ਇਹ ਟਰਾਲੇ ਫਿਰ ਇਧਰੋਂ ਲਾਹ ਕੇ ਵਾਪਸੀ ਚੱਲ ਜਾਣਗੇ ਨਾ, ਇਹਨਾਂ ਨੂੰ ਫਿਰ ਵਾਪਸ ਇੱਥੇ ਨਾ ਆਉਣਾ ਪਊਗਾ ਕੱਲ੍ਹ ਨੂੰ। ਰਾਤ ਨੂੰ ਅੱਜ। ਹਾਂਜੀ ਜੀ, ਕੋਟ ਬੁੱਢੇ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
9150 0
0 79
79 4 0।
405 0 ਭਗਤ ਸਿੰਘ ਸੰਧੂ, ਫੋਨ ਬੰਦ, ਫੋਨ ਬੰਦ ਕੀਤਾ, ਸੇਵ ਕਰ ਲਾ।
ਤੁਹਾਨੂੰ ਫੋਨ ਕਰਦਾ ਉੱਥੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਰੱਤਾ ਖੇੜਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਾਸੀ ਹਾਂ। ਅਸੀਂ ਇਸ ਟਾਈਮ ਤੇ ਸੰਤ ਬਾਬਾ ਤਾਰਾ ਸਿੰਘ ਦੀ ਰਹਿਨੁਮਾਈ ਹੇਠ ਬਾਬਾ ਸੁੱਖਾ ਸਿੰਘ ਜੀ ਕੋਲ ਪਹੁੰਚੇ ਹਾਂ। ਰਾਤ ਦੇ ਅਸੀਂ 20 ਟਰਾਲੀਆਂ ਤੂੜੀ ਅਤੇ ਕੁਝ ਲਗਭਗ 600-700 ਗੱਟਾ ਫੀਡ ਲੈ ਕੇ ਇਹਨਾਂ ਮਹਾਂਪੁਰਸ਼ਾਂ ਦੀ ਰਹਿਨੁਮਾਈ ਹੇਠ ਅਸੀਂ ਹੁਣ ਗਾਂਹ ਅਜਨਾਲਾ ਸਾਈਡ ਨੂੰ ਚੱਲੇ ਹਾਂ, ਜਿੱਥੇ ਇਹਨਾਂ ਮਹਾਂਪੁਰਸ਼ਾਂ ਦੇ ਸੇਵਕ ਪਹਿਲੇ ਦਿਨ ਤੋਂ ਸੇਵਾਵਾਂ ਨਿਭਾ ਰਹੇ ਨੇ। ਉਹਨਾਂ ਕੋਲੇ ਅਸੀਂ ਰਸਦ ਪਾਣੀ ਲੈ ਕੇ ਜੋ ਮਹਾਂਪੁਰਸ਼ਾਂ ਦਾ ਹੁਕਮ ਆ ਚੱਲੇ ਆ। ਅੱਗੇ ਵੀ ਅਸੀਂ ਮਹਾਂਪੁਰਸ਼ਾਂ ਨਾਲ, ਸਾਡੇ NRI ਵੀਰਾਂ ਦਾ ਬਹੁਤ ਧੰਨਵਾਦ, ਸਾਡੇ ਨਗਰ ਦਿਆਂ ਦਾ, ਜਿਨ੍ਹਾਂ ਨੇ ਕਿਹਾ ਵੀ ਆਪਾਂ ਟਰੈਕਟਰ ਵੀ ਲੈ ਕੇ ਜਾਣੇ ਆ, ਜੋ ਮੁੜ ਵਸੇਬੇ ਵਾਸਤੇ ਅਸੀਂ ਡੀਜ਼ਲ ਦੀ ਸੇਵਾ ਵੀ ਕਰਾਂਗੇ, ਜਿੰਨੇ ਜੋਗੇ ਹੋਏ ਨਗਰ ਉਪਰਾਲਾ ਕਰਕੇ।
ਤੇ ਸਾਰੀ ਸੰਗਤ ਵੱਲੋਂ ਇਹੋ ਹੀ ਬੇਨਤੀਆਂ ਨੇ ਵੀ ਆਪਾਂ ਇਸ ਔਖੀ ਘੜੀ ਦੇ ਵਿੱਚ ਮਹਾਂਪੁਰਸ਼ਾਂ ਨਾਲ ਰਲ ਮਿਲ ਕੇ ਜੋ ਆਪਣੀ ਸੰਗਤ ਤੇ ਪੰਜਾਬ ਤੇ ਔਖੀ ਘੜੀ ਆਈ, ਆਪਾਂ ਸਾਰੇ ਰਲ ਕੇ ਤੇ ਆਪਾਂ ਵੱਧ ਚੜ੍ਹ ਸੇਵਾ 'ਚ ਹਿੱਸਾ ਪਾਈਏ। ਜੋ ਮਹਾਂਪੁਰਸ਼ ਸੇਵਾਵਾਂ ਨਿਭਾ ਰਹੇ ਨੇ, ਉਹ ਸ਼ਲਾਘਾਯੋਗ ਨੇ। ਅਸੀਂ 23 ਦੇ ਵਿੱਚ ਵੀ ਮਹਾਂਪੁਰਸ਼ਾਂ ਕੋਲ ਪਹੁੰਚੇ ਸਾਂ। ਸਾਡਾ ਕੋਈ ਪਹਿਲਾਂ ਇਸ ਸੰਪਰਦਾ ਨਾਲ ਕੋਈ ਜੋੜ ਮੇਲ ਨਹੀਂ ਸੀ ਤੇ ਪਰ ਮਹਾਂਪੁਰਸ਼ਾਂ ਦੀਆਂ ਸੇਵਾਵਾਂ ਵੇਖ ਕੇ ਅਸੀਂ ਇਹਨਾਂ ਕੋਲੇ, ਇਹਨਾਂ ਨਾਲ ਜੁੜਨ ਦੀ ਕਿਰਪਾਲਤਾ ਕੀਤੀ ਤੇ ਮਹਾਂਪੁਰਸ਼ ਵੀ ਸਾਨੂੰ ਆਸ਼ੀਰਵਾਦ ਦੇਣ, ਸਾਡੇ ਨਗਰ ਦੇ ਸਿੰਘਾਂ ਨੂੰ, ਨੌਜਵਾਨਾਂ ਨੂੰ ਭੈੜੀਆਂ ਨਸ਼ਿਆਂ ਦੀਆਂ ਲਾਹਨਤਾਂ ਤੋਂ ਮਹਾਰਾਜ ਦੂਰ ਰੱਖਣ ਤੇ ਸਾਨੂੰ ਇਸੇ ਤਰ੍ਹਾਂ ਸੇਵਾਵਾਂ ਕਰਨ ਦਾ ਬਲ ਉਦਮ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਪਿੰਡ ਸਰਹਾਲੀ ਵਿੱਚ ਪਹਿਲਾਂ ਹੀ ਬਾਬਾ ਜੀ ਬੜੀ ਪਿਛਲੇ ਸਾਲ ਸੇਵਾ ਕੀਤੀ ਜਦੋਂ ਹੜ੍ਹ ਆਏ ਆ, ਤੇ ਇਸ ਵਾਰ ਬਾਬਾ ਜੀ ਬਾਹਰ ਸੀਗੇ ਤੇ ਸਾਰੇ ਆਪਣੇ ਕਾਰਜ ਛੱਡ ਕੇ ਤੇ ਜਦੋਂ ਪਤਾ ਲੱਗਾ ਵੀ ਸੰਗਤ ਮੁਸੀਬਤ ਦੇ ਵਿੱਚ ਆ, ਤੇ ਬਾਬਾ ਜੀ ਉੱਥੋਂ ਤੁਰੰਤ ਸਾਰਾ ਕੁਝ ਛੱਡ ਕੇ ਸੰਗਤਾਂ ਨੂੰ ਕਿਹਾ ਵੀ ਮੈਂ ਆਪਣੇ ਆਪ ਦੇਸ਼ ਵਾਸੀਆਂ ਨਾਲ, ਪੰਜਾਬ ਵਾਸੀਆਂ ਨਾਲ ਜਾ ਕੇ ਖੜਦਾ ਵਾਂ। ਤੇ ਤੁਰੰਤ ਰਾਤ ਆ ਕੇ, ਜਦੋਂ ਰਾਤ ਆਏ, ਤੁਰੰਤ ਉਸੇ ਵੇਲੇ ਬੰਨ੍ਹ ਤੇ ਚਲੇ ਗਏ। ਤੇ ਜਦੋਂ ਦੇ ਵੀ ਆਏ ਆ ਸੰਗਤਾਂ ਦੇ ਨਾਲ, ਜਿੰਨਾ ਵੀ ਸੰਗਤ ਨੂੰ ਨਾਲ ਲੈ ਕੇ ਤੇ ਆਪਣੇ ਉਹ ਇਕੱਠੇ ਕਰਕੇ ਜਾ ਕੇ ਬੰਨਾਂ ਤੇ ਉਪਰਾਲੇ ਕਰਨ ਡਏ ਆ ਤੇ ਜਿੰਨੀ ਵੱਧ ਤੋਂ ਵੱਧ ਸੇਵਾ ਕਰਨ ਡਏ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।